ਤੇ ਹਾਂਜੀ, ਤੇ ਕਿੱਦਾਂ ਮਿੱਤਰੋ, ਜਿੱਦਾਂ ਕਿ ਤੁਹਾਨੂੰ ਪਤਾ ਵਾ ਵੀ ਅਸੀਂ ਲੰਗਰ ਤੇ ਪਹੁੰਚ ਚੁੱਕੇ ਆਂ ਤੇ ਓਕੇ ਰਿਪੋਰਟਾਂ ਸਾਰਾ ਕੁਝ ਤੁਹਾਨੂੰ ਮੁੰਡਿਆਂ ਨੇ ਵਿਖਾਤਾ ਵਾ ਤੇ ਕਿੱਦਾਂ।
ਸਤਿ ਸ਼੍ਰੀ ਅਕਾਲ ਜੀ ਫੇਰ ਸਾਰਿਆਂ ਨੂੰ। ਰੁਕ ਜਾਓ, ਕੈਮਰਾ ਮਾੜਾ ਜਿਹਾ ਸਾਫ਼ ਕਰ ਲੈਣ ਦਿਓ। ਸਤਿ ਸ਼੍ਰੀ ਅਕਾਲ ਜੀ ਫੇਰ ਸਾਰਿਆਂ ਨੂੰ। ਇੱਕ ਮਿੰਟ, ਕੈਮਰਾ ਸਾਫ਼ ਕਰ ਲੈਣ ਦਿਓ। ਅਸੀਂ ਹੁਣ ਫੇਰ ਆ ਗਏ ਆਂ। ਹੁਣ ਸਾਨੂੰ ਆਏ ਨੂੰ ਤੇ ਘੱਟੋ ਘੱਟ ਨਹੀਂ ਤੇ 2 ਘੰਟੇ ਹੋ ਹੀ ਗਏ ਆ ਤੇ ਵਲੋਗ ਹੁਣ ਬਣਾਉਣ ਲੱਗੇ ਆ ਤੇ ਹੁਣ ਡਿਊਟੀ ਲੱਗੀ ਆ ਗੋਭੀ ਦੀ। ਇਹ ਤੁਹਾਡਾ ਭਰਾ ਗੋਭੀ ਭਰ ਭਰ ਦੇਣ ਡਿਆ ਸਾਰਿਆਂ ਨੂੰ। ਤੇ ਫੀਲਿੰਗ ਦੂਜੀ ਆਉਣ ਡਈ, ਕੁਰਸੀ ਚੈੱਕ ਕਰੋ ਤੁਸੀਂ। ਤੇ ਹੁਣ ਸੇਵਾ ਕਰਾਂਗੇ ਅਸੀਂ ਤੇ ਬਾਅਦ ਚੋਂ ਹੁਣ ਚੱਲ ਇੱਥੋਂ ਪਾਉਣੇ ਆ 2 ਜਾਂ 3 ਵਜੇ ਮਨੇਰ ਦੇ। ਸੇਖਵਾਂ ਨੂੰ ਜਾਵਾਂਗੇ, ਜੇ ਮੀਂਹ ਨਾ ਪਿਆ ਤੇ, ਨਹੀਂ ਤੇ ਫਿਰ ਉੱਥੋਂ ਵੀ ਲੇਟ। ਬਾਕੀ ਵੇਖੋ ਕੀ ਬਣਦਾ ਵਾ। ਕੀ ਜੋ ਕਰਮਾਂ ਦੇ ਆ, ਉਹ ਤਾਂ ਤੁਹਾਨੂੰ ਪਤਾ ਹੋਣਾ ਹੀ ਆ। ਤਰਪਾਲ ਬਾਕੀ ਬੰਨ੍ਹਤੀ ਇਹਦੇ ਵੀ, ਕਿ ਸੇਫਟੀ ਤੁਹਾਨੂੰ ਪਤਾ ਜ਼ਰੂਰੀ ਆ। ਤਰਪਾਲ ਕਾ ਪਕੌੜੇ ਪਕਾੜੇ ਜ਼ਰੂਰ, ਸਾਰੇ ਜਾਣੇ ਜ਼ਰੂਰ ਪਹੁੰਚਿਓ। ਸੇਖਵੀਂ ਜੇ ਲੰਗਰ ਲੱਗਦਾ ਲੱਗਣ ਪਿੰਡ ਦਾ। ਤੇ ਸਾਰੇ ਜਾਣੇ ਜ਼ਰੂਰ ਪਹੁੰਚੋ। ਹਾਂਜੀ।
ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਆ ਕਰੋ ਯਾਰ।
ਹਾਂਜੀ, ਹਾਂਜੀ।
ਪੂਰਾ ਸਪੋਰਟ ਦਿਆ ਕਰੋ।
ਤੇ ਬਾਕੀ ਤੁਹਾਨੂੰ ਹੁਣ ਮਿਲਦੇ ਆ ਹੋਰ ਕੰਮ ਦੇ ਨਾਲ ਨਾਲ, ਕਿਉਂਕਿ ਹਲੇ ਹੋਰ ਕੰਮ ਬਹੁਤ ਆ। ਠੀਕ ਆ ਜੀ। ਪਕੌੜੇ ਬਣਦੇ ਇੱਧਰ। ਉਹ ਟਰਾਲੀ ਦੇ ਨਾਲ ਨਾਲ ਲੈ ਕੇ ਨਾਲ ਨਾਲ ਭਰੀ ਜਾਂਦੇ ਆ। ਥੱਕ ਗਏ ਆ। ਉਹ ਤੁਹਾਨੂੰ ਨਾਲ ਨਾਲ ਸਾਰਾ ਕੁਝ ਵਿਖਾਉਂਦੇ ਰਵਾਂਗੇ। ਹਾਂਜੀ। ਪੁੱਛੋ ਕੁਝ ਨਾ, ਨੀਂਦ ਬੜੀ ਆਉਂਦੀ ਹੈ। ਟਾਈਮ ਕੀ ਹੋਇਆ? ਟਾਈਮ 9 ਵੱਜ ਗਏ, ਦੇਖ ਸਕਦੇ ਹੋ ਤੁਸੀਂ। ਬਾਕੀ ਹੁਣ ਤੁਹਾਨੂੰ ਹੱਥਾਂ ਤੇ ਵੀ ਡੀਜ਼ਲ ਲੱਗਾ ਜੇ। ਤੁਹਾਨੂੰ ਹੁਣ ਨਾਲ ਨਾਲ ਵਿਖਾਉਂਦੇ ਰਵਾਂਗੇ ਕੀ ਕੀ ਹੁੰਦਾ ਵਾ। ਚਲੋ ਜੀ। ਹਾਂ ਜੀ ਅੰਕਲ ਜੀ। ਚੱਲ ਬ੍ਰਹਮ। ਭਰ ਦਈਏ, ਉਹ ਦੋ ਤੇ ਭਰ ਦਈਏ, ਚੱਲ। ਹੱਥ ਸੇਕ ਨਾ ਮੇਰਾ, ਸੇਕ ਹੱਥ ਤੇ ਬੜਾ ਲੱਗਣ ਡਿਆ ਈ। ਤੇਰੀ ਖਾਲੀ ਹੋ ਗਈ ਐ? ਆ ਉਧਰ ਭਰ ਲੈ ਟਰੈਕਟਰ ਚ। ਲਿਆਂਦਾ। ਕਰੋ ਚੈੱਕ ਮਿੱਤਰੋ, ਨਾਲ ਦੀ ਨਾਲ ਕੰਮ।
ਬੜਾ ਪੈਂਦਾ ਇਹ ਚ ਓਏ। ਆ ਕੈਨ ਕਿੱਡਾ ਵੱਡਾ ਈ ਓਏ। ਭਰ ਗਿਆ ਜ਼ਿਆਦਾ, ਥੋੜਾ ਪਾ ਲਾ, ਥੋੜਾ ਪਾ ਲਾ। ਲੋ ਮਿੱਤਰੋ, ਤੇਲ ਭੰਦੇ ਹੁਣ। ਉਹ ਗਿਆ ਜੇ। ਇਹ ਡਿੱਗਾ ਓਏ। ਮੀਂਹ ਪੂਰਾ ਆਉਣ ਡਿਆ ਵਾ। ਪਰ ਮੁੰਡੇ ਕਿਤੇ ਟਲਦੇ ਆ। ਭਰ ਭਰ। ਬਾਅਦ ਚ ਬੰਦ ਕਰ ਦੇਣਾ ਵਾ ਮਾਮਾ ਤੇਲ ਤੋਂ ਬਾਅਦ ਚ ਫੇਰ ਦੁੱਗਣਾ ਜੇ। ਭਰ ਭਰ ਥੋੜਾ ਯਾਰ। ਚੱਲ ਬੜਾ ਵਾ। ਹੋ ਗਿਆ ਫੁੱਲ। ਬੜਾ ਬੜਾ। ਆ ਇਹਨੂੰ ਬਾਹਰ ਕੱਢ ਤੇ ਉਹ ਲਾ ਦੇ ਗਾੜੀ ਕਪਲਰ ਜਿਹਾ। ਨਹੀਂ, ਉਧਰ ਥੱਲੇ ਨੂੰ ਲਾ ਕੇ। ਏਦਾਂ। ਬੜਾ ਵਾ। ਇਹ ਤੇ ਟੈਟ ਆ।
ਇੰਗਾ ਕਰ ਨਾ ਪਾਣੀ ਕੱਢੀਏ ਬਾਹਰ।
ਰਹਿਣ ਦੇ, ਇਹ ਕਿਹੜੇ ਵਿੱਚ ਜਾਣਾ ਇਹਨੇ। ਰਹਿਣ ਦੇ ਮਾਮਾ, ਸੀਲਿੰਗ ਪੂਰੀ ਹੋਈ ਆ।
ਕੌਣ ਹੀ?
ਸਵੇਰ ਹੋ ਗਈ ਆ ਹੁਣ ਤੇ ਟਾਈਮ ਹੋ ਗਿਆ 6:30, 6 ਵਜ ਚੱਲੇ ਆ ਤੇ ਹੁਣ ਆਪਾਂ ਚਾਲੇ ਪਾਵਾਂਗੇ ਉਧਰ ਨੂੰ। ਤਿਆਰੀਆਂ ਬਸ ਚੱਲ ਪਈਆਂ। ਉੱਧਰ ਵੀ ਲੱਗਾ ਟਰੱਕ, ਟਰਾਲੀਆਂ ਟਰੂਲੀਆਂ ਹੋ ਗਈਆਂ ਰੈਡੀ। ਪੀਟਰਬਿਲਟ ਸਟਾਰਟ ਹੋਇਆ। ਬਾਕੀ ਕਰੋ ਚੈੱਕ ਸਾਰੇ ਟਰੈਕਟਰ। ਸਮਾਨ ਰੱਖਣ ਡੇ ਮੁੰਡੇ ਪੂਰੇ ਜੋਰਾਂ ਸ਼ੋਰਾਂ 'ਚ। ਹੁਣ ਮੀਂਹ ਦਾ ਪਤਾ ਨਹੀਂ, ਹੁਣ ਬਾਬਾ ਮਿਹਰ ਰੱਖੇ ਨਾ ਹੀ ਆਏ। ਗੁਰਦੁਆਰੇ ਕਰੋ ਦਰਸ਼ਨ। ਬਾਕੀ ਤੁਹਾਨੂੰ ਪਤਾ ਹੀ ਰਾਤ ਨੂੰ ਥੋੜੀ ਕੁਆਲਿਟੀ ਘਟ ਜਾਂਦੀ ਆ। ਤੁਹਾਨੂੰ ਹੁਣ ਵਿਖਾਲਾਂਗੇ ਸਵੇਰ ਦਾ ਮਾਹੌਲ ਚਾਲ। ਨਾਲ ਤੁਸੀਂ ਜੁੜੇ ਰਹੋ, ਸਕਿਪ ਨਾ ਕਰਿਓ ਵਲੋਗ ਨੂੰ, ਬਣੇ ਰਹੋ। ਵਿਖਾਲਤਾ ਪੀਟਰਬਿਲਟ, ਇਹੀ ਵਿਖਾ ਕੇ ਆ ਪਹਿਲਾਂ ਮੈਂ।
ਤਿਆਰੀਆਂ ਚੱਲ ਰਹੀਆਂ ਨੇ।
ਆ ਤੇ ਰਾਜ ਪਹੁੰਚ ਗਏ ਆ।
ਤਿਆਰੀਆਂ ਚੱਲ ਰਹੀਆਂ ਨੇ।
ਚੱਲ ਚੱਲ ਆ ਚੱਲੀਏ। ਪਹੁੰਚ ਗਏ ਅਸੀਂ ਆਪਣੇ ਜਿੱਥੇ ਲੰਗਰ ਲਾਈਦਾ। ਲੈਨ ਸਿਰ ਲਾ ਤੇ ਟਰੈਕਟਰ ਸਾਰੇ।
ਟਰੈਕਟਰ ਵਿਖਾ ਦੇ ਆ।
ਕਰੋ ਚੈੱਕ ਸਾਰੇ। ਹਾਂ, ਇੱਥੇ ਹੁਣ ਲਾਵਾਂਗੇ ਟੈਂਟ। ਗੱਡਦੇ ਆ।
ਆ ਉਹੀ ਗੱਲ ਆ ਹੁਣ ਆ
ਚੱਲ ਰਹੀ ਸੇਵਾ ਦਿਲ।
ਪੂਰੀ ਪੂਰੀ।
ਹਾਂਜੀ।
ਕਰਾਂ ਯਾਰ।
ਹੁਣ ਆਪਾਂ ਪਾਣੀ ਭਰਾਂਗੇ ਤੇ ਟੱਬਾਂ 'ਚ ਪਾਵਾਂਗੇ, ਹਲਵਾਈਆਂ ਨੂੰ ਦਿੰਨੇ ਆ। ਫੇਰ ਹੀ ਪਕੌੜੇ ਖਾਵਾਂਗੇ ਕਿ ਨਹੀਂ ਓਏ? ਫੇਰ ਹੀ ਪਕੌੜੇ ਖਾਵਾਂਗੇ। ਗਿੱਲੇ ਹੋ ਗਏ ਆ ਫੇਰ। ਕੱਲ ਦੇ ਤੀਜੀ ਵਾਰ ਗਿੱਲੇ ਹੋਣ ਲੱਗੇ ਆ। ਹਨਾ ਐ
ਸਾਲਟ ਪਹਿਲੋਂ ਆਏ ਸੇਵਾਦਾਰ।
ਸੇਵਾਦਾਰ ਪਹਿਲੇ ਨੰਬਰ ਵਾਲੇ।
ਠੀਕ ਹੈ।
ਆਹੋ।
ਵੱਜ ਗਿਆ।
ਵੱਜ ਗਿਆ, ਵੱਜ ਗਿਆ। ਆਖੇ ਵਜਣ ਲੱਗਾ ਸੀ। ਹਾਂ, ਬਾਕੀ ਤੂੰ ਸਮਝਦਾਰ ਆ, ਇਸ਼ਾਰਾ ਮਾਰਦਾ ਤੈਨੂੰ।
ਸ਼ਾਬਾਸ਼ ਸ਼ਾਬਾਸ਼, ਇਦਾਂ ਹੀ।
ਲਓ ਜੀ, ਕਰ ਲਈ ਵਾਪਸੀ। ਹੁਣ ਚੈੱਕ ਕਰ ਲਓ, ਕੱਜੇ ਗੁੰਨੇ ਹੋਏ ਆ। ਹੁਣ ਨਹਾ ਕੇ ਆਵਾਂਗੇ ਕਿ ਨਹੀਂ? ਨਹਾ ਕੇ ਆਉਂਦੇ ਆ ਫਿਰ। ਚਲੋ ਜੀ। ਲੱਖ ਲੱਖ ਵਧਾਈਆਂ। ਚਾਹ ਪਕੌੜੇ ਦਾ ਲੰਗਰ ਪਿੰਡ ਮਲੱਗਣਾ।
ਉਹ ਦਾਦਾ ਦਾਦਾ ਕਹਿੰਦੇ ਬਿਰਤਾ ਆ ਗਿਆ।
ਏਦਾਂ ਕਿੱਦਾਂ ਸਾਲਿਆ ਤੇ ਗੋਲੀ ਆ। ਲਾਈ ਆ।
ਤੇ ਹਾਂਜੀ, ਤੇ ਕਿੱਦਾਂ ਮਿੱਤਰੋ, ਜਿੱਦਾਂ ਕਿ ਤੁਹਾਨੂੰ ਪਤਾ ਵਾ ਵੀ ਅਸੀਂ ਲੰਗਰ ਤੇ ਪਹੁੰਚ ਚੁੱਕੇ ਆ ਤੇ ਓਕੇ ਰਿਪੋਰਟਾਂ ਸਾਰਾ ਕੁਝ ਤੁਹਾਨੂੰ ਮੁੰਡਿਆਂ ਨੇ ਵਿਖਾਤਾ ਵਾ ਤੇ ਕਿੱਦਾਂ ਕਿੱਦਾਂ ਇਹਦੇ ਟਰੈਕਟਰ ਲਿਆਂਦੇ, ਕਿੱਦਾਂ ਕਿੱਦਾਂ ਕੀ ਹਿਸਾਬ ਕਿਤਾਬ ਵੀ। ਮੈਂ ਥੋੜਾ ਠੀਕ ਨਹੀਂ, ਇਸ ਕਰਕੇ ਆਇਆ ਨਹੀਂ ਗਿਆ। ਬਾਕੀ ਆਹ ਤੁਸੀਂ ਵੈਰਾਈਟੀ ਚੈੱਕ ਕਰ ਸਕਦੇ ਜੇ,
ਪੰਮੂ
ਝੰਡੇ ਝੂਲਦੇ ਆ ਪੂਰੇ।
ਝੰਡੇ ਝੂਲਦੇ ਜੈਕਾਰੇ ਆਉਂਦੇ ਵੱਜਦੇ।
ਓ ਦੁਬਾਰਾ ਬੋਲਿਓ, ਥੋੜਾ ਜਿਹਾ ਕੱਟ ਹੋ ਗਿਆ ਇਹ ਵਿੱਚ।
ਉਹ ਨਹੀਂ, ਇਹਦਾ ਕੀ ਕਰਾਂਗੇ, ਗਾਣਾ ਸੁਣਾਵਾਂਗੇ ਇਹਨਾਂ ਨੂੰ, ਲੀਕ ਨਹੀਂ ਨਾ ਕਰਨਾ।
ਹਾਂ ਹਾਂ ਹਾਂ, ਇਹ ਥੋੜਾ ਜਿਹਾ ਤੁਹਾਨੂੰ ਲਾ ਕੇ ਵਿਖਾਵਾਂਗੇ। ਤੇ ਬਾਕੀ ਤੁਸੀਂ ਸੰਗਤ ਵੇਖ ਸਕਦੇ ਜੇ ਕਿੱਦਾਂ ਪਕੌੜੇ ਪਕੌੜੇ ਚੱਲਣ ਡੇ ਪੂਰੇ ਪੂਰੇ ਓਕੇ ਰਿਪੋਰਟ, ਟਰੈਕਟਰ ਲੱਗੇ ਸਾਰੇ ਲਾਈਨ 'ਚ। ਹਾਂਜੀ, ਆਹ ਵੀਰ ਸਾਡਾ ਪਹਿਲੀ ਵਾਰੀ ਵੇਖਣ ਡਿਆ ਸੰਗਤ ਦਾ ਮੇਲਾ।
ਇਹ ਬਾਹਰੋਂ ਆਇਆ, ਇੱਥੋਂ ਆਇਆ, ਇੱਥੋਂ।
ਇੱਥੋਂ ਆਇਆ ਹੀ ਇਹ, ਇੱਥੋਂ ਆਇਆ ਹੀ।
ਕਮੈਂਟਾਂ ਦੱਸੋ ਕਿਹੜਾ ਏ, ਦੱਸੀਏ ਕਮੈਂਟ।
ਹਾਂ, ਉਹ ਨਹੀਂ, ਅਸੀਂ ਆਪਣੇ ਦਰਸ਼ਕਾਂ ਨੂੰ ਕਹਿਣ ਦੇ ਨਾ ਕਮੈਂਟਾਂ ਦੇ ਵਿੱਚ ਦੱਸੋ। ਬਾਕੀ ਇਹ ਵੀ ਪਾਰਟ ਪੂਟ ਜਿੰਨੇ ਮਰਜ਼ੀ ਹੋ ਜਾਣ, ਪਰ ਪੂਰਾ ਐ ਫਨ ਵਾਲਾ ਤੁਹਾਨੂੰ ਵਿਖਾਉਣ ਡੇ ਜੇ। ਤੇ ਜਦੋਂ ਬਾਬਾ ਆਊ ਉਹਦੇ ਦਰਸ਼ਨ ਵੀ ਕਰਾਵਾਂਗੇ। ਜ਼ਿਆਦਾ ਵੱਡਾ ਵਲੋਗ ਨੂੰ ਨਾ ਕਰੀਏ ਤੇ ਜੁੜੇ ਰਹੋ ਨਾਲ।
ਓਏ ਲੜੀ ਜਾਂਦੇ।
ਆਨੰਦਪੁਰ ਦਾ ਮੇਲਾ ਵੀ ਤੁਹਾਨੂੰ ਵਿਖਾਉਣਾ, ਸਾਰਾ ਕੁਝ ਵਿਖਾਉਣਾ ਵਾ, ਓਕੇ ਰਿਪੋਰਟ ਕਰਾਉਣੀ ਪੂਰੀ। ਟਰੈਕਟਰ ਤਿਆਰ ਕਰਨਾ ਸ਼ੁਰੂ ਤੋਂ,
ਉਹ ਚਾਹ ਲੈ ਕੇ ਆਈ, ਉਹਦੀ ਪੱਗ ਚੁੱਕੀ ਗਈ ਆ।
ਟਰੈਕਟਰ ਤਿਆਰ ਕਰਨਾ ਵਾ। ਤੇ ਪੱਗ ਚੱਕ ਤੁਸੀਂ ਇਹਦੀ ਕਰ ਸਕਦੇ ਜੇ ਕਿਸੇ ਨੇ ਕੋਚਿੰਗ ਲੈਣੀ ਆ ਪੱਗ ਸਿੱਖਣ ਦੀ।
ਲੈ ਆਪਣਾ ਟਰਾਲੀ 'ਚ ਵੱਜ ਗਿਆ ਜੀ, ਟਰਾਲੀ
ਇਹ ਸਾਲਾ ਵੱਜਾ ਫਿੰਡਿਆ ਵਾ, ਇਹ ਵੱਜਾ ਫਿੰਡਿਆ ਵਾ।
ਖਲੋਤੀ ਤੇ ਇੱਥੇ ਵੱਜਾ ਇੱਥੇ।
ਤੇ ਬਾਕੀ ਇਦਾਂ ਵੀ ਮੇਲੇ ਸਾਰੇ ਹੁਣ ਛੱਡਣਾ ਨਹੀਂ ਕੋਈ ਵੀ ਜਿਹੜੇ ਹੈਗੇ ਆ ਮਹੀਨੇ ਦੇ ਵਿੱਚ ਵਿੱਚ ਨਾਲੇ। ਤੇ ਜੁੜੇ ਰਹੋ ਨਾਲ, ਸਟੇ ਟਿਊਨਡ। ਤੇ ਬਾਕੀ ਹਾਂ, ਇੱਕ ਤੁਹਾਨੂੰ ਵਿਖਾਉਨੇ ਆ ਵੀ ਜਾਂਦਿਆਂ ਰੇਸ ਵੀ ਲੱਗਣੀ, ਨਾਲੇ ਟਰੈਕਟਰ ਕੱਢਣੇ ਆ ਜਿੱਦਾਂ।
ਓਏ ਓਏ ਰੁਕਣੇ ਇੱਥੇ ਚੈੱਕ ਕਰਾਵਾਂ ਲਿਆ, ਮੈਂ ਚੈੱਕ ਕਰਾਵਾਂ।
ਹਾਂ, ਜਿਹੜਾ ਜਿਹੜਾ ਖੋਬਾ ਚੈੱਕ ਕਰਾ ਮਾੜਾ ਜਿਹਾ।
ਤੂੰ ਐਕਸੀ ਚੈੱਕ ਕਰਾਉਨੇ ਆ। ਕਿੱਥੇ ਖਲੋਤਾ? ਉਹ ਵਾਟਰ ਟੈਂਕ ਉਹ ਜੇ ਆ ਉਧਰ। ਕਿਹੜਾ ਇਹ? ਇਹ ਤਾਂ ਸਾਰਾ ਜੌਂਡੀਅਰ ਵਾ।
ਤੇ ਬਾਕੀ ਜ਼ੋਰ ਲੱਗਣਾ ਵਾ ਪੂਰਾ, ਜ਼ੋਰ ਪੂਰਾ ਲੱਗਣਾ ਟਰੈਕਟਰਾਂ ਦਾ, ਉਹ ਵੀ ਵਿਖਾਉਨੇ ਤੁਹਾਨੂੰ, ਨਾਲੇ ਜੁੜੇ ਰਹੋ।
ਉਹ ਵਿਖਾ ਲਾਂਗੇ ਰਾਤ ਨੂੰ, ਅਸੀਂ ਇੱਥੇ ਹੀ ਆ।
ਤੇ ਬਾਕੀ ਯਾਰ ਕਮੈਂਟ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿੱਦਾਂ ਦਾ ਵਲੋਗ ਆਵੇ।
ਇੱਕ ਮਿੰਟ ਰੁਕ। ਆਹ ਸਾਲਾ ਕਹਿੰਦਾ ਡਿਆ ਓਏ ਓਏ ਓ ਬੱਚੇ, ਹਾਂ ਇਹ ਸਵੇਰ ਦਾ ਡਿਆ ਈ। ਇਹਨੇ ਵੀ ਛੋੜ ਦੇ ਸਾਲਾ ਬਹੁਤੀ ਹੱਥ ਕਰਾਉਂਦਾ। ਚਲੋ ਮਿਲਦੇ ਆ ਫਿਰ, ਵਲੋਗ ਲੰਬਾ ਨਾ ਕਰੀਏ।
ਵੀਰ ਓ ਭਰਾਵਾ, ਤੁਰੀ ਆਓ ਯਾਰ, ਤੁਰੀ ਆਓ, ਤੁਰੀ ਆਓ, ਤੁਰੀ ਆਓ।
ਸਮਾਨ ਸਮੂਨ ਅਸੀਂ ਲੱਦ ਲਿਆ ਤੇ ਹੁਣ ਆਹ ਵਲੋਗ ਦੀ ਸਮਾਪਤੀ ਆ। ਚਲੋ ਧੰਨਵਾਦ ਤੁਹਾਡਾ ਵਲੋਗ ਵੇਖਣ ਦਾ। ਸਮਾਨ ਲੱਦ ਲਿਆ, ਤੁਸੀਂ ਵੇਖ ਸਕਦੇ ਸਾਰਾ। ਠੀਕ ਆ ਜੀ।
ਸੇਵਾ ਖਤਮ ਹੋ ਗਈ ਹੈ। ਪ੍ਰਿਤਪਾਲ ਸਿੰਘ ਸਾਡੇ ਹਾਜ਼ਰ ਨੇ। ਸੇਵਾ ਵਿੱਚ
ਸਾਡਾ ਵੱਡਾ ਵੀਰ ਪ੍ਰਿਤਪਾਲ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ ਜਿੱਦਾਂ ਕਿ ਤੁਹਾਨੂੰ ਪਤਾ ਸੰਗ ਸੀ ਤੇ ਉਹ ਸਾਰਾ ਸਮਾਨ ਅਸੀਂ ਹੁਣ ਰੱਖ ਲਿਆ ਵਾ।
ਤੇ ਤਿੰਨੇ ਟਰਾਲੀਆਂ ਰੈਡੀ ਪਰ ਫਸ ਗਈਆਂ ਨੇ।
ਇਹ ਹੁਣ ਕੱਢਾਂਗੇ।
ਹੁਣ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿਕਲੂ ਵੜੇਵੇਂ ਖਾਣੀ।
ਹਾਂਜੀ।
ਹੁਣ ਇਹ ਪਤਾ ਲੱਗੂ ਕਿ ਕਿਹੜੀ ਨਿਕਲੂ ਤੇ ਕਿਹੜੀ ਫਸੂ।
ਹਾਂਜੀ, ਫਸ ਸਾਰੀਆਂ ਜਾਣ।
ਹਾਂਜੀ, ਦੱਸ।
ਜੇ ਪਿਰਤਵੀਰ ਨੂੰ ਕਿਸੇ ਨੇ ਗੱਲ ਆਤੀ, ਉਹ ਕਰਤਾ ਆਪਣਾ ਸੰਭਾਲ ਲਿਓ।
ਠੀਕ ਓਕੇ ਜੀ, ਓਕੇ ਜੀ।
ਠੀਕ ਆ ਪਿਰਤਵੀਰ?
ਕਹਿੰਦੇ ਵੀਰ ਦੀ ਬਹੁਤ ਵੱਡੀ ਡਿਮਾਂਡ ਆਈ ਹੈ।
ਬਸ ਬਸ ਬਸ।
ਇੱਥੋਂ ਲਾਸ਼ਾਂ ਜਾਣਗੀਆਂ, ਲਾਸ਼ਾਂ
ਲਾਸਾਂ ਜਾਣਗੇ ਲਾਸਾਂ।
ਵੀਰ ਦੀ ਬਹੁਤ ਵੱਡੀ ਡਿਮਾਂਡ ਆਈ, ਇਹਨੂੰ ਕਿਸੇ ਨੇ ਹੱਥ ਨਹੀਂ ਲਾਉਣਾ, ਪਰ ਆਪਾਂ ਜੱਫੀ ਪਾ ਲੈਂਦੇ ਨੇ ਕਿਸੇ ਵੇਲੇ, ਕੋਈ ਗੱਲ ਨਹੀਂ ਜੀ।
ਜਾਣ। ਆਹ ਕਿਹੜੀ ਹੈ ਜੱਫੀ ਦੀ ਗਲਤੀ ਗਲਤੀ ਤੇਰੀ ਕੁੜੀ ਆ ਵਾ।
ਚਲੋ ਐਂਡ ਆ ਜੀ ਵਲੋਗ।
ਐਂਡ ਆ ਜੀ ਵਲੋਗ ਆਪਾਂ ਖਤਮ ਕਰ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਂਡ ਤੱਕ ਵਲੋਗ ਜ਼ਰੂਰ ਵੇਖਿਓ।
ਬਾਕੀ ਜੋੜਦਾ ਕਲਿੱਪ ਜੇ ਫਸ ਫੂਸੂਗਾ ਕੋਈ ਕੁਝ, ਜੇ ਫਸ ਗਿਆ। ਓਏ ਓ ਮਾਮਾ, ਉਹ ਸਕੂਟਰੀ।
ਤੂੰ ਚਾਹੁੰਨਾ ਵਾ ਵੀ ਟਰੈਕਟਰ ਫਸਣ।
ਜੇ ਫਸ ਗਿਆ ਤੇ।
ਫਸ ਗਿਆ ਤੇ।
ਯੈਸ।
ਮੈਂ ਕੋਚ ਮਾਰ ਕੇ ਲਾਓ ਨਾ। ਇੱਟ ਸੁੱਟਣ ਲੱਗਾ, ਆਪ ਡਿੱਗ ਗਿਆ ਮੈਂ।
<laughs>
ਓਏ ਉਧਰ ਕੋ ਸਾਹਿਬ ਹੋਣੀ ਰੇੜੇ।
ਉਧਰ ਸਕੂਟਰੀ ਬਸ ਹੋ ਗਈ ਆ।
ਫਸ ਗਏ ਮਿੱਤਰੋ, ਫਸ ਗਏ, ਕੱਢਦੇ ਹਣ। ਬਸ ਓ ਬਸ ਬਸ।